ਜਿਹੜੇ ਮੇਲੇ ਹੁਣ ਚੱਲ ਰਹੇ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਜਿੱਥੇ ਸੀਤਾ ਮਾਤਾ ਮੰਦਿਰ ਔਰ ਮਾਤਾ ਮੈਦਾਨਾ ਦੇਵੀ ਦੇ ਵਿੱਚ ਜਿਹੜੇ ਕਿ ਮੇਲੇ ਭਰੇ ਜਾਂਦੇ ਨੇ। ਸੋ ਅੱਜ ਪਹੁੰਚੇ ਹਾਂ ਕਨੇਚ ਰੋਡ ਸਾਹਨੇਵਾਲ ਦੇ ਵਿੱਚ। ਅਹ ਸਮੂਹ ਜਿਹੜੀ ਟੀਮ ਹੈ ਤੇ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਜਿਹੜੇ ਮੇਲੇ ਇੱਥੇ ਭਰੇ ਜਾ ਰਹੇ ਹਨ। ਅਹ ਸਰ, ਸਤਿ ਸ਼੍ਰੀ ਅਕਾਲ ਜੀ।
ਜੈ ਮਾਤਾ ਦੀ।
ਅਹ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਇਹ ਮੇਲਾ, ਕਿੰਨਵਾਂ ਮੇਲਾ ਜਿਹੜਾ ਚੱਲ ਰਿਹਾ, ਕਿਸ ਥਾਂ ਦੇ ਉੱਤੇ ਜਿਹੜਾ ਹੈਗਾ?
ਸਭ ਤੋਂ ਪਹਿਲਾਂ ਮਾਂ ਆਦਿ ਸ਼ਕਤੀ ਸ਼ੀਤਲਾ ਦੇਵੀ ਦੇ ਚੇਤ ਦੇ ਮੇਲੇ ਦੀਆਂ ਮੇਰੇ ਸਾਰੇ ਭਰਾਵਾਂ ਨੂੰ ਲੱਖ ਲੱਖ ਵਧਾਈ ਦਿੰਦਾ। ਸੋ ਤੁਸੀਂ ਦੇਖ ਰਹੇ ਹੋ ਜੀ ਕਿ ਮਾਤਾ ਸ਼ੀਤਲਾ ਦੇ ਦਰਬਾਰ ਵਿੱਚ ਹਰ ਸਾਲ ਦੀ ਤਰ੍ਹਾਂ ਚੇਤ ਦਾ ਚੌਥਾ ਵੱਡਾ ਮੇਲਾ, ਜੋ ਸੰਗਤ ਦਾ ਠਾਠਾਂ ਮਾਰਦਾ ਇਕੱਠ ਮਾਤਾ ਪ੍ਰਤੀ ਆਪਣੀ ਸ਼ਰਧਾ ਨੂੰ ਦਰਸਾਉਂਦਾ। ਮਾਤਾ ਸ਼ੀਤਲਾ ਦਾ ਦਰਬਾਰ ਸਾਹਨੇਵਾਲ ਦੀ ਕੁਲ ਦੇਵੀ ਦਾ ਦਰਬਾਰ, ਸਾਹਨੇਵਾਲ ਸ਼ਹਿਰ ਦਾ ਸਾਂਝਾ ਦਰਬਾਰ, ਜੋ ਹਰ ਧਰਮ ਦੇ ਜਾਤਾਂ ਦੇ ਲੋਕ ਇਸ ਦਰਬਾਰ ਵਿੱਚ ਮਾਤਾ ਰਾਣੀ ਦੇ ਦਰਸ਼ਨਾਂ ਨੂੰ ਮੰਗਲਵਾਰ ਦੀ ਸਵੇਰ ਤੋਂ ਹੀ, ਤੜਕੇ ਤੋਂ, ਜੋ ਬ੍ਰਹਮ ਮਹੂਰਤ ਤੋਂ ਕਹਿ ਲਓ ਕਿ ਰਾਤ ਦੇ ਬਾਰਾਂ ਵਜੇ ਤੋਂ ਇਸੇ ਤਰ੍ਹਾਂ ਲਾਈਨ ਕੰਟੀਨਿਊ ਚੱਲ ਰਹੀ ਹੈ ਜੀ। ਮਾਤਾ ਸ਼ੀਤਲਾ ਦੇਵੀ ਸੰਗਤ ਨੂੰ ਦਰਸ਼ਨ ਦੇਣ ਲਈ ਆਪਣੀਆਂ ਸੱਤੋਂ ਭੈਣਾਂ ਮਾਤਾ ਬਸੰਤੀ, ਮਾਤਾ ਸ਼ਾਮ ਕੌਰ ਮੋਹਣੀ, ਮਾਤਾ ਸ਼ੈਡੋ, ਮਾਤਾ ਮਸਾਣੀ, ਮਾਂ ਕਾਲ ਰਾਤਰੀ, ਮਾਂ ਚਰਾਹੇ ਵਾਲੀ, ਮਾਂ ਥਾਨਾ ਵਾਲੀ ਮਾਈ, ਮਾਂ ਭੱਦਰ ਕਾਲੀ, ਇਹਨਾਂ ਆਦਿ ਸ਼ਕਤੀਆਂ ਦੇਵੀਆਂ ਨਾਲ ਇਸ ਭਵਨ ਵਿੱਚ ਮੰਗਲਵਾਰ ਦੇ ਦਿਨ ਇਹ ਚੇਤ ਦੇ ਮੇਲੇ ਵਿੱਚ ਮਹਾਮਾਈ ਇੱਥੇ ਵਾਸ ਕਰਦੀ ਹੈ। ਸੋ ਅਸੀਂ ਇਸੇ ਮੰਗਲ ਕਾਮਨਾ ਲਈ ਸਾਡੀ ਸਮੁੱਚੀ ਮੰਦਰ ਕਮੇਟੀ, ਪ੍ਰਧਾਨ ਸ਼੍ਰੀ ਸਵਰਨ ਕੁਮਾਰ ਸੋਨੀ ਜੀ, ਮੈਂ ਵਾਈਸ ਪ੍ਰਧਾਨ, ਮੈਂ ਸੇਵਾਦਾਰ ਕਹਾਂਗਾ ਆਪਣੇ ਆਪ ਨੂੰ, ਰਮਨ ਕੁਮਾਰ ਰੋਮੀ ਜੀ, ਤੇ ਮੇਰੇ ਨਾਲ ਨੇ ਰਜਿੰਦਰ ਗਿੱਲ ਜੀ, ਪ੍ਰਵੀਨ ਸੋਤਾ, ਰਜੇਸ਼ ਕੁਮਾਰ ਜੀ, ਦੀਪਕ ਸੋਤਾ, ਅਮਿਤ ਗਿੱਲ, ਰੋਹਿਤ ਤੇ ਹੋਰ ਮੇਰੇ ਜਿੰਨੇ ਵੀ ਸਾਡੇ ਕਮੇਟੀ ਦੇ ਮੈਂਬਰ ਨੇ, ਸਾਰੇ ਹੀ ਆਪਣੀ ਪੂਰੀ ਤਨ ਮਨ ਧਨੋਂ ਇਸ ਮੇਲੇ ਲਈ ਦਿਨ ਰਾਤ ਇੱਕ ਕਰਕੇ ਮਾਤਾ ਰਾਣੀ ਦੇ ਮੇਲੇ ਨੂੰ।
ਕਿੰਨੇ ਮੇਲੇ ਜਿਹੜੇ ਇੱਥੇ ਮਤਲਬ ਕੀਤੇ ਜਾਂਦੇ, ਭਰੇ ਜਾਂਦੇ ਨੇ?
ਮੇਲੇ ਤਾਂ ਜੀ ਪੰਜ ਮੇਲੇ ਲੱਗਦੇ ਆ। ਜੋ ਸ਼ਿਵਰਾਤਰੀ ਤੋਂ ਬਾਅਦ ਜੋ ਮੰਗਲਵਾਰ ਆਂਦਾ, ਉਹ ਪਹਿਲਾ ਮੇਲਾ ਮੰਨਿਆ ਜਾਂਦਾ ਹੈ।
ਕਿਸ ਤਰੀਕੇ ਨਾਲ ਜਿਹੜੀ ਇੱਥੇ ਲੋਕ ਜਿਸ ਤਰ੍ਹਾਂ ਸੰਗਤਾਂ ਪਹੁੰਚਦੀਆਂ ਨੇ, ਸ- ਸ਼ਰਧਾਲੂ ਸੰਗਤ ਇੱਥੇ ਆਪਣੀ ਨਤਮਸਤਕ ਹੁੰਦੇ ਨੇ, ਕਿਸ ਤਰੀਕੇ ਨਾਲ ਜਿਹੜੇ ਇੱਥੇ ਮੱਥਾ ਟੇਕਿਆ ਜਾਂਦਾ, ਕੀ ਕੀ ਵਿਧੀ ਹੈ ਜਿਹੜੀ ਇੱਥੇ ਬਣਾਈ ਜਾਂਦੀ?
ਵਿਧੀ ਸਰ, ਇਸ ਨੂੰ ਬਾਸੜਿਆਂ ਦਾ ਮੱਥਾ ਆਖਿਆ ਜਾਂਦਾ, ਜੋ ਮਾਤਾ ਰਾਣੀ ਸ਼ੀਤਲਾ ਨੂੰ ਬਾਸੀ ਪ੍ਰਸ਼ਾਦ ਜੋ ਅਸੀਂ ਪੁਰਾਤਨ ਸਮੇਂ ਤੋਂ ਸੁਣਦੇ ਆ ਰਹੇ ਹਾਂ ਕਿ ਮਾਤਾ ਰਾਣੀ ਨੂੰ ਬਾਸੀ ਜੋ ਸੋਮਵਾਰ ਨੂੰ ਪਕਵਾਨ ਪੱਕਦਾ, ਗੁਲਗੁਲੇ ਜੀ, ਕਚੌਰੀਆਂ, ਮੱਠੀਆਂ, ਜੋ ਪਕਵਾਨ ਪੱਕਦਾ ਉਹ ਸੋਮਵਾਰ ਨੂੰ ਪੱਕਦਾ, ਤਾਂ ਮੰਗਲਵਾਰ ਨੂੰ ਲੋਕੀ ਸਵੇਰੇ ਕੱਚੀ ਲੱਸੀ, ਬਰੂਡ ਜੋ ਬਰੂਡ ਜੋ ਆਪਾਂ ਕਹਿੰਦੇ ਹਾਂ ਛੋਲੇ, ਛੋਲਿਆਂ ਦੀ ਦਾਲ ਤੇ ਗੁਲਗੁਲੇ ਕਚੌਰੀਆਂ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਹੱਥਾਂ ਵਿੱਚ ਡੋਲੂ ਕੱਚੀ ਲੱਸੀ ਲੈ ਕੇ ਪ੍ਰਸ਼ਾਦ ਮਾਤਾ ਨੂੰ, ਸ਼ੀਤਲਾ ਨੂੰ ਬਾਸਣਿਆਂ ਦਾ ਭੋਗ ਲਗਾਉਣ ਲਈ ਲਾਈਨਾਂ 'ਚ ਖੜੇ ਹੋਏ।
ਕਿੱਥੋਂ ਕਿੱਥੋਂ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਨੇ? ਪ੍ਰਾਚੀਨ ਮੰਦਿਰ ਹੈ ਇੱਕ ਤਰ੍ਹਾਂ ਦਾ ਹੈ, ਮਤਲਬ ਪ੍ਰਾਚੀਨ ਸਮੇਂ ਤੋਂ ਲੈ ਕੇ ਚੱਲਦਾ ਹੈ।
ਸਰ, ਪ੍ਰਾਚੀਨ ਮੰਦਿਰ ਆ, ਅਸੀਂ ਆਪਣਾ ਬਚਪਨ ਤੋਂ ਲੈ ਕੇ, ਚਲੋ ਹੁਣ ਅਸੀਂ ਵੀ ਬੁਢਾਪੇ ਵੱਲ ਨੂੰ ਵੀ ਲਾ ਲਓ, ਜਵਾਨੀ ਵੀ ਇੱਥੇ ਮਾਤਾ ਰਾਣੀ ਦੀ ਸੇਵਾ 'ਚ। ਅਸੀਂ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦੇ ਹਾਂ ਕਿ ਮਾਤਾ ਸ਼ੀਤਲਾ ਦੇਵੀ, ਮਾਤਾ ਮਦਾਨਨ ਨੇ, ਮਾਂ ਕਾਲੀ ਭੱਦਰ ਕਾਲੀ ਨੇ ਸਾਨੂੰ ਸਮੁੱਚੀ ਮੰਦਿਰ ਕਮੇਟੀ ਨੂੰ ਸੇਵਾ ਬਖਸ਼ੀ ਹੈ ਜੀ। ਤੇ ਅਸੀਂ ਸਾਰਿਆਂ ਦੀ ਮੰਗਲ ਕਾਮਨਾ ਲਈ ਮਾਤਾ ਰਾਣੀ ਸਾਰਿਆਂ ਨੂੰ ਅੰਗੀ ਸੰਗੀ ਰਹਿ ਕੇ ਰੱਖਿਆ ਕਰੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਰੋਗ ਪੀੜਾ ਤੋਂ ਮੁਕਤ ਕਰੇ। ਸੋ ਜੈ ਮਾਤਾ ਦੀ।
ਸਿੰਗਰ ਵਗੈਰਾ ਵੀ ਆਉਂਦੇ ਨੇ ਇੱਥੇ, ਜਿਸ ਤਰ੍ਹਾਂ ਮਤਲਬ ਆਪਾਂ
ਸਿੰਗਰ ਜੀ, ਤੀਜਾ ਵੱਡਾ ਮੇਲਾ ਸੀ ਜੋ ਅਠਾਰਾਂ ਤਰੀਕ ਦਾ, ਅਠਾਰਾਂ ਤਿੰਨ ਪੱਚੀ ਦਾ, ਤੇ ਮੇਰੇ ਜੋ ਆਵਾਜ਼ ਪੰਜਾਬ ਦੀ ਰਾਜਨ ਗਿੱਲ ਜੀ ਸੀ, ਮੇਰੇ ਵੱਡੇ ਵੀਰ ਜੀ ਪਿੰਕੀ ਵਰਮਾ ਜੀ ਤੇ ਗੁਰ ਅਮੰਤ ਸੀਗੇ, ਤੇ ਇੱਕ ਸਾਡੇ ਜੋ ਸਵਈਏ ਨੇ ਜੋ ਮਾਤਾ ਸ਼ੀਤਲਾ ਦਾ ਹੀ ਗੁਣਗਾਨ ਕਰਦੇ ਨੇ ਤੇ ਉਹਨਾਂ ਦੀ ਕਥਾ ਵਗੈਰਾ ਵੀ ਕਰਦੇ ਨੇ। ਤੇ ਅੱਜ ਵੀ ਉਹ ਰਾਤ ਦੇ ਬਾਰਾਂ ਵਜੇ ਤੋਂ ਸਵਈਏ ਚੰਡੀਗੜ੍ਹ ਤੋਂ, ਚੰਡੀਗੜ੍ਹ ਦੀ ਪਾਰਟੀ ਸੀਗੀ, ਉਹ ਆਪਣੀ ਮਹਾਰਾਣੀ ਦੇ ਭਵਨ ਵਿੱਚ ਸੇਵਾ ਨਿਭਾ ਕੇ ਗਏ ਨੇ। ਜੈ ਮਾਤਾ ਦੀ।
ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਵਾਂ ਅਹ ਪ੍ਰਾਚੀਨ ਸ਼ੀਤਲਾ ਮੰਦਿਰ ਦੀਆਂ ਤਸਵੀਰਾਂ, ਜਿੱਥੇ ਮਾਤਾ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਜਿਹੜੇ ਸ਼ਰਧਾਲੂ ਭਗਤ ਜਨ ਜਿਹੜੀਆਂ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਕਾਫੀ ਜਿਹੜੀਆਂ ਕਤਾਰਾਂ ਨੇ, ਬਹੁਤ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਅਹ ਜੋ ਮੌਜੂਦ ਹੈ, ਜਿੱਥੇ ਅੱਜ ਸੰਤ ਜਨ ਜਿਹੜੇ ਇੱਥੇ ਅਹ ਭਗਤ ਜਨ ਜਿਹੜੇ ਕਿ ਮਾਤਾ ਸ਼ੀਤਲਾ ਮਾਤਾ ਮੰਦਿਰ, ਮਾਤਾ ਮੈਦਾਨਾ ਦੇਵੀ ਦੇ ਵਿੱਚ ਜਿਹੜੇ ਨਤਮਸਤਕ ਹੁੰਦੇ ਨਜ਼ਰ ਆ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਵਾਂ ਕਿਸ ਤਰੀਕੇ ਦੇ ਨਾਲ ਜਿਹੜੀਆਂ ਤਸਵੀਰਾਂ ਨੇ, ਔਰ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀ ਕਿਸ ਵਿਧੀ ਦੇ ਨਾਲ ਇੱਥੇ ਜਿਹੜੇ ਅਹ ਮੱਥਾ ਵੀ ਜਿਹੜਾ ਟੇਕਿਆ ਜਾਂਦਾ ਔਰ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਇਹ ਅਹ ਕਿੱਥੋਂ ਕਿੱਥੋਂ ਜਿਹੜੇ ਇੱਥੇ ਪੁੱਜਦੇ ਨੇ। ਸੋ ਆਪਾਂ ਗੱਲ ਕਰ ਲੈਂਦੇ ਹਾਂ। ਸੋ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਕਿਸ ਤਰੀਕੇ ਨਾਲ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਅੱਜ ਸੰਤ ਜੀ ਜਿਹੜੇ ਭਗਤ ਨੇ ਇੱਥੇ ਅੱਜ ਮਾਤਾ ਸ਼ੀਤਲਾ ਮਾਤਾ ਮੰਦਿਰ ਮਾਤਾ ਮੈਦਾਨਾ ਦੇਵੀ ਦੇ ਵਿੱਚ ਜਿਹੜੇ ਇੱਥੇ ਪਹੁੰਚੇ ਹੋਏ ਨੇ ਦੂਰ ਨੇੜੇ ਤੋਂ ਆਪਾਂ ਗੱਲਬਾਤ ਵੀ ਕਰਾਂਗੇ ਇਸ ਤਰੀਕੇ ਦੇ ਨਾਲ। ਅਹ ਪਹਿਲਾਂ ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੇ ਇੱਥੇ ਭਗਤ ਜਨ ਪਹੁੰਚਦੇ
ਜੈ ਮਾਤਾ ਦੀ। ਪਹਿਲਾਂ ਤਾਂ ਇਹ ਸਾਹਨੇਵਾਲ ਸ਼ਹਿਰ ਦੀ ਸੰਗਤ ਸੀ ਤੇ ਹੁਣ ਸਾਹਨੇਵਾਲ ਦੇ ਜਿੰਨੇ ਨੇੜੇ ਤੇੜੇ ਪਿੰਡ ਨੇ ਜੀ, ਜਾਂ ਹੋਰ ਡਿਵੈਲਪਮੈਂਟ ਹੋ ਗਈ, ਕਲੋਨੀਆਂ ਕੱਟੀਆਂ ਗਈਆਂ ਰੀਅਲ ਸਟੇਟ, ਤਾਂ ਉਹ ਸੰਗਤ ਜ਼ਿਆਦਾ ਮਾਤਾ ਦੇ ਮੰਦਿਰ ਨੂੰ ਆਕਰਸ਼ਿਤ ਕਰਦੀ ਹੈ ਜੀ।
ਅਹ ਜਿਸ ਤਰ੍ਹਾਂ ਅੱਜ ਪਹਿਲਾਂ ਸਾਹਨੇਵਾਲ ਤੋਂ ਆਉਂਦੇ ਸੀ, ਹੁਣ ਬਾਹਰੋਂ ਵੀ ਲੋਕ ਪਿੰਡ ਨੇ ਜਿੰਨੇ ਸਾਰੇ ਇੱਥੇ ਪਹੁੰਚਦੇ ਨੇ।
ਹੁਣ ਨੇੜੇ ਤੇੜੇ ਦੇ ਪਿੰਡ ਨੇ ਜਿੰਨੇ ਪਿੰਡ ਵੀ ਨੇ ਤੇ ਬਾਕੀ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ, ਸਾਰਾ ਸਮੁੱਚੀ ਸੰਗਤ ਮਾਤਾ ਸ਼ੀਤਲਾ ਦੇ ਦਰਸ਼ਨਾਂ ਨੂੰ ਤੁਹਾਡੇ ਸਾਹਮਣੇ ਜੀ ਰਾਤ ਦੇ ਬਾਰਾਂ ਵਜੇ ਤੋਂ ਲਾਈਨ ਲੱਗੀ ਹੋਈ ਹੈ।
ਸੋ ਮੈਂ ਇੱਕ ਵਾਰ ਤਸਵੀਰਾਂ ਫਿਰ ਦਿਖਾ ਦਵਾਂ ਤੁਹਾਨੂੰ ਜਿਹੜੀਆਂ ਤੁਸੀਂ ਤਸਵੀਰ ਕਰਨਾ ਤੁਸੀਂ ਵੇਖ ਸਕਦੇ ਹੋ ਕਿ ਮਾਤਾ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਜਿਹੜਾ ਕਿ ਇਹ ਮਾਤਾ ਮੈਦਾਨਾ ਦੇਵੀ ਔਰ ਮਾਤਾ ਸ਼ੀਤਲਾ ਦੇਵੀ ਮੰਦਿਰ ਹੈ, ਜਿਹੜਾ ਕਿ ਕਨੇਚ ਰੋਡ ਸਾਹਨੇਵਾਲ ਦੇ ਉੱਪਰ ਸਥਿਤ, ਜਿੱਥੇ ਕਿ ਚੇਤ ਦੇ ਮੇਲਿਆਂ ਦੀ ਨੂੰ ਮੁੱਖ ਰੱਖਦੇ ਹੋਏ ਜਿਸ ਤਰ੍ਹਾਂ ਹਰ ਸਾਲ ਜਿਹੜਾ ਇੱਥੇ ਮੇਲਾ ਹੈ ਜਿਹੜਾ ਭਰਿਆ ਜਾਂਦਾ ਵਾ। ਸੋ ਅੱਜ ਅ, ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਲੋਕ ਨੇ ਜਿਹੜੇ ਇੱਥੇ ਗੁਲਗੁਲਿਆਂ ਦਾ ਔਰ ਕਿਸ ਤਰੀਕੇ ਦੇ ਨਾਲ ਜਿਹੜੇ ਇੱਥੇ ਕਚੋਰੀਆਂ ਦਾ ਜਿਹੜਾ ਮੱਥਾ ਟੇਕਦੇ ਨੇ, ਗੁਲਗੁਲਿਆਂ ਦਾ, ਮਿੱਠੇ ਪ੍ਰਸ਼ਾਦੇ ਦਾ ਜਿਹੜਾ ਲੰਗਰ ਆ ਵਾਸੀ ਜਿਸ ਤਰ੍ਹਾਂ ਦੱਸਣ ਦੇ ਮੁਤਾਬਕ ਹੈ। ਸੋ ਹੋਰ ਗੱਲਾਂ ਬਾਤਾਂ, ਅੱਜ ਮੱਥਾ ਟੇਕਣ ਪਹੁੰਚੇ ਹੋ ਮਾਤਾ ਸੀਤਾ ਮਾਤਾ ਮੰਦਿਰ ਦੇ ਵਿੱਚ, ਕਿਸ ਤਰ੍ਹਾਂ ਦਾ ਜਿਹੜਾ ਇੱਥੇ ਮੱਥਾ ਟੇਕਿਆ ਜਾਂਦਾ ਹੈ?
ਬਹੁਤ ਵਧੀਆ ਮੱਥਾ ਡਿਸਪਲਿਨ ਨਾਲ ਟੇਕਿਆ ਜਾਂਦਾ ਵਾ। ਅਸੀਂ ਸਾਹਨੇਵਾਲ ਤੋਂ ਹੀ ਪਹੁੰਚੇ ਹਾਂ।
ਕਿਸ ਤਰ੍ਹਾਂ ਜਿਹੜੇ ਇੱਥੇ ਅ, ਮੱਥਾ ਟੇਕਣ ਦੀ ਕੀ ਕੀ ਵਿਧੀ ਹੁੰਦੀ ਹੈ, ਕਿੰਨੇ ਸਮੇਂ ਤੋਂ ਜਿਹੜਾ ਇੱਥੇ ਮੱਥਾ ਟੇਕਦੇ ਹੋ?
ਬਹੁਤ ਸਮੇਂ ਤੋਂ ਮੱਥਾ ਟੇਕਦੇ ਆ ਇੱਥੇ, ਮਤਲਬ ਸਾਡੇ ਵੀ ਬਹੁਤ ਪਹਿਲਾਂ ਤੋਂ ਹੀ ਮੱਥਾ ਟੇਕਦੇ ਆ, ਸਾਰੇ ਤੋਂ ਵੱਡਿਆਂ ਤੋਂ ਹੀ, ਆਪ ਜਗਾਤ ਤੋਂ ਹੀ ਮੱਥਾ ਟੇਕਦੇ ਆ।
ਹਾਂਜੀ, ਅੱਜ ਮਾਤਾ ਦਰਬਾਰ 'ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਇਸ ਮੌਕੇ ਤੇ?
ਅੱਜ ਮਾਤਾ ਜੀ ਦੇ ਦਰਬਾਰ ਦੇ ਵਿੱਚ ਸਾਰੀ ਸੰਗਤਾਂ ਆਈਆਂ ਨੇ, ਸਾਨੂੰ ਬਹੁਤ ਖੁਸ਼ੀ ਹੋਈ ਆ। ਸਰ ਅ ਜਿਹੜੇ ਸਵਰਨਵੀਰ ਜੀ ਨੇ, ਉਹਨਾਂ ਨੇ ਜਾਣੀ ਕਿ ਸਾਰਾ ਭਵਨ ਦਾ ਕੰਮ ਕਰਵਾਇਆ, ਇਹ ਨਿਊ ਬਣਾਇਆ ਭਵਨ ਤੇ ਬਹੁਤ ਬਹੁਤ ਖੁਸ਼ੀ ਆ ਸਾਨੂੰ।
ਕਿਸ ਤਰ੍ਹਾਂ ਦੇ ਪ੍ਰਬੰਧ ਆ ਦੇਖ ਰਹੇ ਹੋ ਅੱਜ ਜਿਹੜੇ ਪ੍ਰਬੰਧ ਕੀਤੇ ਗਏ ਨੇ?
ਬਹੁਤ ਬਹੁਤ ਵਧੀਆ ਨੇ, ਇੱਥੇ ਲੰਗਰ ਵੀ ਆ, ਸਾਰਾ ਕੁਛ ਆ ਤੇ ਆਪਣਾ ਬਹੁਤ ਵਧੀਆ।
ਕਿਸ ਤਰੀਕੇ ਨਾਲ ਜਿਹੜਾ ਮੱਥਾ ਇੱਥੇ ਟੇਕਿਆ ਜਾ ਰਿਹਾ, ਕਿੰਨੇ ਸਮੇਂ ਤੋਂ ਤੁਸੀਂ ਇੱਥੇ ਪਹੁੰਚਦੇ ਹੋ?
ਸਾਨੂੰ ਇੱਥੇ ਹੋ ਗਏ ਲੌਂਗ ਟਾਈਮ ਤੋਂ ਅਸੀਂ ਇੱਥੇ ਆ ਰਹੇ ਹਾਂ ਮੱਥਾ ਟੇਕਣ ਲਈ।
ਜੀ, ਕਿਸ ਤਰੀਕੇ ਨਾਲ ਜਿਹੜਾ ਮੱਥਾ ਟੇਕਿਆ ਜਾਂਦਾ ਹੈ ਮਾਤਾ ਦਰਬਾਰ ਦੇ ਉੱਪਰ? ਸੰਗਤਾਂ ਕਾਫੀ ਪਹੁੰਚਦੀਆਂ ਨੇ, ਦੇਖਦੇ ਨਤਮਸਤਕ ਹੋ ਰਹੇ ਹੋ, ਤੁਸੀਂ ਵੀ ਆਏ ਹੋ ਅੱਜ।
ਹਾਂਜੀ।
ਤੇ ਕਿਸ ਤਰ੍ਹਾਂ ਜਿਹੜਾ ਇੱਥੇ ਹੋ ਜਾਏਗਾ ਜੀ ਮੱਥਾ ਟੇਕਿਆ?
ਨਹੀਂ, ਬਹੁਤ ਵਧੀਆ ਜੀ, ਇੱਥੇ ਸਾਰਾ ਕੁਝ ਬਹੁਤ ਵਧੀਆ ਵਾ, ਪ੍ਰਬੰਧ ਸਾਰਾ ਵਧੀਆ ਵਾ, ਕੋਈ ਉਹ ਨਹੀਂ ਹੈਗਾ ਵੀ ਵੀ ਮਤਲਬ ਕੁਛ, ਬਹੁਤ ਵਧੀਆ ਬਸ। ਹਾਂਜੀ।